ਟੂਰ ਦਾ ਹੀ ਹੁੰਦਾ ਜੀ, ਮਈ, ਜੂਨ, ਜੁਲਾਈ, 3 ਮਹੀਨੇ ਤੇ ਟੂਰ ਹੀ ਹੁੰਦੇ ਆ। ਹੁਣ ਇਸ ਟਾਈਮ ਤਾਂ ਹੁਣ ਟੂਰ ਕੋਈ ਵੀ ਨਹੀਂ ਹੱਥ 'ਚ ਹੈਗਾ। ਜਿਹੜੀਆਂ ਬੁਕਿੰਗਾਂ ਹੋਈਆਂ ਸੀ, ਉਹ ਵੀ ਕੈਂਸਲ ਹੋ ਗਈਆਂ। Srinagar ਦੀਆਂ ਕੈਂਸਲ ਹੋਣੀ ਹੋਣੀ, ਇੱਧਰ ਸ਼ਿਮਲਾ ਮਨਾਲੀ ਨੂੰ ਵੀ ਬੜਾ ਇਫੈਕਟ ਪਿਆ, ਉਹ ਵੀ ਟੂਰ ਕੈਂਸਲ ਹੋਣੇ ਸ਼ੁਰੂ ਹੋ ਗਏ।
ਬਹੁਤ ਜ਼ਿਆਦਾ ਜੀ, ਬਹੁਤ ਫਰਕ ਪੈ ਗਿਆ ਇਹਦੇ ਵਿੱਚ। ਸਾਡਾ ਜਿਹੜਾ ਦਿੱਲੀ ਦਾ ਕੰਮ ਆ, ਦਿੱਲੀ ਤੋਂ ਬੁਕਿੰਗਾਂ ਸੀ, ਉਹ ਵੀ ਕੈਂਸਲ ਹੋ ਗਈਆਂ। ਪਲੱਸ ਜਿਹੜੇ ਇੱਥੋਂ ਟੂਰ ਸੀਗੇ ਲੋਕਾਂ ਦੇ, ਉਹਨਾਂ ਨੂੰ ਸਾਨੂੰ ਜਿਹੜੀ ਬੁਕਿੰਗ ਕੀਤੀ ਹੋਈ, ਉਹਦੇ ਪੈਸੇ ਵੀ ਵਾਪਸ ਕਰਨੇ ਪਏ ਸਾਨੂੰ।
ਸਾਡੀਆਂ 10 ਬੁਕਿੰਗ ਸਾਡੀਆਂ ਸੀਗੀਆਂ ਜਿਹੜੀਆਂ ਕੈਂਸਲ ਹੋਈਆਂ। ਜਿਹੜੀਆਂ ਪੂਨੇ ਤੋਂ ਡਾਇਰੈਕਟ ਏਜੰਟ ਸਾਨੂੰ ਦਿੰਦੇ ਨਾ, ਉਹ ਕੈਂਸਲ ਹੋਈਆਂ।
ਕਿੱਥੋਂ ਦੀਆਂ ਸੀ ਬੁਕਿੰਗ?
ਕਸ਼ਮੀਰ ਦੀਆਂ। ਸਾਰੇ ਟੂਰ ਹੀ ਸੀਗੇ ਸਾਰੇ।
ਕਿੰਨੇ ਕਿੰਨੇ ਦਿਨ ਦੇ ਟੂਰ ਸੀਗੇ?
ਕੋਈ 6 ਦਿਨ ਦਾ, ਕੋਈ 9 ਦਿਨ ਦਾ, ਕੋਈ 8 ਦਿਨ ਦਾ, ਅਲੱਗ-ਅਲੱਗ।
ਜੰਮੂ ਕਸ਼ਮੀਰ ਦੇ Pahalgam ਦੇ ਹਾਦਸੇ ਤੋਂ ਬਾਅਦ ਕਾਰੋਬਾਰ ਦੀ ਉਮੀਦ ਲਗਾਏ ਕਸ਼ਮੀਰੀਆਂ ਨੂੰ ਤਾਂ ਭਵਿੱਖ ਦੀ ਚਿੰਤਾ ਸਤਾ ਹੀ ਰਹੀ ਹੈ। ਉਸ ਦੇ ਨਾਲ ਹੀ Punjab ਤੇ ਲਾਗਲੇ ਸੂਬੇ ਦੇ ਕਾਰੋਬਾਰੀਆਂ ਨੂੰ ਵੀ ਇਸ ਦੀ ਚਿੰਤਾ ਸਤਾਣੀ ਸ਼ੁਰੂ ਹੋ ਚੁੱਕੀ ਹੈ। ਗੱਲ ਕਰਦੇ ਹਾਂ ਟੈਕਸੀ ਕਾਰੋਬਾਰ ਦੀ, ਕਿਉਂਕਿ ਕਸ਼ਮੀਰ ਦੇ ਵਿੱਚ ਟੂਰਿਸਟ ਬਹੁਤ ਜਾਂਦੇ ਨੇ ਤੇ ਇਸ ਨੂੰ ਲੈ ਕੇ Punjab ਤੇ ਹੋਰ ਜਿਹੜੇ ਨਾਲ ਦੇ ਸੂਬੇ, ਇਹਨਾਂ ਦਾ ਵੀ ਕਾਰੋਬਾਰ ਬਹੁਤ ਵੱਧਦਾ ਹੈ। ਪਰ ਜਦੋਂ ਇਹ ਹਾਦਸਾ, ਉਸ ਤੋਂ ਬਾਅਦ 6-7 ਮਹੀਨਿਆਂ ਤੋਂ ਜਿਹੜੇ ਕਾਰੋਬਾਰ ਦੀ ਉਮੀਦ ਲਗਾ ਕੇ ਬੈਠੇ ਨੇ ਟੈਕਸੀ ਵਾਲੇ, ਉਹਨਾਂ ਦੀਆਂ ਬੁਕਿੰਗ ਕੈਂਸਲ ਹੋ ਚੁੱਕੀਆਂ। ਤੇ ਮੇਰੇ ਨਾਲ ਮੌਜੂਦ ਹੈ Jalandhar ਦੇ ਵਿੱਚ ਕੁਝ ਟੈਕਸੀ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਡਾ ਨਾਮ?
ਚੰਦਰ ਸ਼ੇਖਰ ਆ ਜੀ, Jalandhar ਏਕਤਾ ਟੈਕਸੀ ਯੂਨੀਅਨ ਤੋਂ ਪ੍ਰੈਜ਼ੀਡੈਂਟ।
ਚੰਦਰ ਜੀ, ਇਹ ਸਭ ਤੋਂ ਪਹਿਲਾਂ ਦੱਸੋ, ਜਿਹੜਾ ਕਸ਼ਮੀਰ ਦੇ ਵਿੱਚ ਹੋਇਆ, ਉਸ ਤੋਂ ਲੈ ਕੇ ਤੁਹਾਡੀ ਕੋਈ ਬੁਕਿੰਗ ਕੈਂਸਲ ਹੋਈਆਂ ਨੇ?
ਬਹੁਤ ਜ਼ਿਆਦਾ ਜੀ, ਬਹੁਤ ਫਰਕ ਪੈ ਗਿਆ ਇਹਦੇ ਵਿੱਚ। ਸਾਡਾ ਜਿਹੜਾ ਦਿੱਲੀ ਦਾ ਕੰਮ ਆ, ਦਿੱਲੀ ਤੋਂ ਬੁਕਿੰਗਾਂ ਸੀ, ਉਹ ਵੀ ਕੈਂਸਲ ਹੋ ਗਈਆਂ। ਪਲੱਸ ਜਿਹੜੇ ਇੱਥੋਂ ਟੂਰ ਸੀਗੇ ਲੋਕਾਂ ਦੇ, ਉਹਨਾਂ ਨੂੰ ਸਾਨੂੰ ਜਿਹੜੀ ਬੁਕਿੰਗ ਕੀਤੀ ਹੋਈ, ਉਹਦੇ ਪੈਸੇ ਵੀ ਵਾਪਸ ਕਰਨੇ ਪਏ ਸਾਨੂੰ।
ਵਾਪਸ ਕਰਨੇ ਪੈ ਗਏ ਨੇ। ਅੱਛਾ ਭਾਜੀ, ਤੁਸੀਂ ਦੱਸੋ ਆਪਣਾ ਨਾਮ?
ਬਲਵਿੰਦਰ ਕਪੂਰ ਬਿੱਟੂ।
ਬਲਵਿੰਦਰ ਜੀ, ਇਹ ਦੱਸੋ ਕਿ ਕਿੰਨੀਆਂ ਕੁ ਬੁਕਿੰਗ ਹੋਈਆਂ ਸੀ ਤੇ ਕਿੰਨੀਆਂ ਕੈਂਸਲ ਹੋ ਚੁੱਕੀਆਂ?
ਸਾਡੀਆਂ 10 ਬੁਕਿੰਗ ਸਾਡੀਆਂ ਸੀਗੀਆਂ ਜਿਹੜੀਆਂ ਕੈਂਸਲ ਹੋਈਆਂ। ਜਿਹੜੀਆਂ ਪੂਨੇ ਤੋਂ ਡਾਇਰੈਕਟ ਏਜੰਟ ਸਾਨੂੰ ਦਿੰਦੇ ਨਾ, ਉਹ ਕੈਂਸਲ ਹੋਈਆਂ।
ਕਿੱਥੋਂ ਦੀਆਂ ਸੀ ਬੁਕਿੰਗ?
ਕਸ਼ਮੀਰ ਦੀਆਂ। ਸਾਰੇ ਟੂਰ ਹੀ ਸੀਗੇ ਸਾਰੇ।
ਕਿੰਨੇ ਕਿੰਨੇ ਦਿਨ ਦੇ ਟੂਰ ਸੀਗੇ?
ਕੋਈ 6 ਦਿਨ ਦਾ, ਕੋਈ 9 ਦਿਨ ਦਾ, ਕੋਈ 8 ਦਿਨ ਦਾ, ਅਲੱਗ-ਅਲੱਗ ਜੀ।
ਪੂਰੇ ਸਾਲ ਦੀ ਜੇ ਗੱਲ ਕਰੀਏ ਕਿ ਕਿੰਨੇ ਮਹੀਨੇ ਕਾਰੋਬਾਰ ਜਿਹੜਾ ਇੱਧਰ ਹੁੰਦਾ, ਕਸ਼ਮੀਰ ਦਾ ਕਿੰਨਾ ਕੁ ਆ ਜਾਂਦਾ, ਕਿੰਨੇ ਕੁ ਪੈਸੇ ਵੱਟ ਲੈਂਦੇ ਹੋ ਜੇ ਪੂਰੇ ਸੀਜ਼ਨ ਨੂੰ ਗਿਣਤੀ ਕਰੀਏ ਤਾਂ?
ਇਹ 2-3 ਮਹੀਨੇ ਹੁਣ ਕੰਮ ਟੂਰ ਦਾ ਹੀ ਹੁੰਦਾ ਜੀ, ਮਈ, ਜੂਨ, ਜੁਲਾਈ, 3 ਮਹੀਨੇ ਤੇ ਟੂਰ ਹੀ ਹੁੰਦੇ ਆ। ਹੁਣ ਇਸ ਟਾਈਮ ਤਾਂ ਹੁਣ ਟੂਰ ਕੋਈ ਵੀ ਨਹੀਂ ਹੱਥ 'ਚ ਹੈਗਾ। ਜਿਹੜੀਆਂ ਬੁਕਿੰਗਾਂ ਹੋਈਆਂ ਸੀ, ਉਹ ਵੀ ਕੈਂਸਲ ਹੋ ਗਈਆਂ। Srinagar ਦੀਆਂ ਕੈਂਸਲ ਹੋਣੀ ਹੋਣੀ, ਇੱਧਰ ਸ਼ਿਮਲਾ ਮਨਾਲੀ ਨੂੰ ਵੀ ਬੜਾ ਇਫੈਕਟ ਪਿਆ, ਉਹ ਵੀ ਟੂਰ ਕੈਂਸਲ ਹੋਣੇ ਸ਼ੁਰੂ ਹੋ ਗਏ।
ਸ਼ਿਮਲਾ ਮਨਾਲੀ ਕਿਉਂ ਹੋਇਆ ਜੀ?
ਐਸੇ ਕਰਕੇ ਡਰ ਹੈ ਨਾ, ਜਿਹੜਾ ਕਿ ਖੌਫ ਹੈ ਨਾ, ਇਸ ਕਰਕੇ ਬੁਕਿੰਗਾਂ ਕੈਂਸਲ ਹੋਣੀਆਂ ਸ਼ੁਰੂ ਹੋ ਗਈਆਂ।
ਆ ਪੂਰਾ ਸਾਲ ਤੁਸੀਂ ਵੇਟ ਕਰਦੇ ਰਹਿੰਦੇ ਹੋ ਇਹੀ 3 ਮਹੀਨਿਆਂ ਦੀ, ਹੁਣ ਜਦੋਂ ਇੱਕਦਮ ਹੋਇਆ ਤੇ ਕਿੱਦਾਂ ਲੱਗ ਰਿਹਾ ਅੱਗੋਂ?
ਬਹੁਤ ਜ਼ਿਆਦਾ ਸਾਰਿਆਂ ਦਾ ਨੁਕਸਾਨ ਆ ਜੀ।
ਸਾਹਮਣੇ ਆਸ ਹੁੰਦੀ ਹੈ ਕਿ ਸਾਲ 'ਚ 3 ਤੋਂ 4 ਮਹੀਨੇ ਕੰਟੀਨਿਊ ਇੱਧਰ ਚੱਲਣਾ, ਸਰਦੀਆਂ ਦਾ ਦਿੱਲੀ ਦਾ ਕੰਮ ਚੱਲਦਾ, ਉਹ ਸਾਰੇ ਕੰਮ ਨੂੰ ਫਰਕ ਪੈਂਦਾ ਜੀ ਉਹਦੇ ਨਾਲ।
ਇਸ ਤੋਂ ਪਹਿਲਾਂ ਨਾ, ਕਸ਼ਮੀਰ ਤੋਂ ਪਹਿਲਾਂ ਇੱਕ ਹਿਮਾਚਲ 'ਚ ਵੀ ਜੋ ਹੋਇਆ ਸੀ, ਉਹਨੂੰ ਲੈ ਕੇ ਵੀ ਕੋਈ ਨੁਕਸਾਨ ਹੋਇਆ ਸੀ ਤੁਹਾਡਾ?
ਹਾਂਜੀ ਹਾਂਜੀ, ਬਹੁਤ ਹੋਇਆ ਜੀ ਨੁਕਸਾਨ। ਉਹਦੇ ਕਰਕੇ ਜਿਹੜਾ ਇਹ ਹਿਮਾਚਲੀਆਂ ਦਾ ਡਿਸਪਿਊਟ ਸੀਗਾ, ਉਹਦੇ ਕਰਕੇ ਗੱਡੀਆਂ ਬਹੁਤ ਘੱਟ ਗਈਆਂ। ਹੁਣ ਲੋਕੀ ਵੀ ਡਰਦੇ ਆ ਵੀ ਕੋਈ ਕੁੱਟਮਾਰ ਵੀ ਬਹੁਤ ਹੁੰਦੀ ਆ। ਪਹਿਲਾਂ ਉਹਦੇ ਨਾਲ ਫਰਕ ਪੈ ਗਿਆ, ਹੁਣ ਆਹ ਜਿਹੜਾ ਘਟਨਾ ਹੋਈ ਆ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪਿਆ ਜੀ।
ਅੱਗੋਂ ਕੀ ਲੱਗਦਾ ਕਿ ਤੁਹਾਨੂੰ ਉਮੀਦ ਹੈਗੀ ਕਿ ਹਾਲੇ ਸ਼ਾਇਦ ਜਿਹੜੀਆਂ ਬੁਕਿੰਗ ਕੈਂਸਲ ਹੋਈਆਂ ਦੁਬਾਰਾ ਹੋ ਸਕਦੀਆਂ ਨੇ?
ਮੇਰੇ ਖਿਆਲ ਨਾਲ ਤਾਂ ਸਾਲ 2 ਸਾਲ ਤਾਂ ਨਿਕਲ ਜਾਣੇ ਨੇ, ਕਿਸੇ ਨੇ ਨਹੀਂ ਆਉਣਾ, ਕਿਉਂਕਿ ਹਰ ਕੋਈ ਬੰਦਾ ਡਰਦਾ ਨਾ, ਡਰਦੇ ਮਾਰੇ ਫਿਰ ਕੋਈ ਵੀ ਨਹੀਂ ਨਿਕਲਦਾ ਘਰੋਂ। ਸਾਰੇ ਉਹ ਚਾਹੁੰਦੇ ਨੇ ਕਿ ਘਰੇ ਹੀ ਰਿਹਾ ਜਾਵੇ। ਇਸ ਵਾਰੀ ਤਾਂ ਹੁਣ ਹਿਮਾਚਲ ਦਾ ਸੀਜ਼ਨ ਆ, ਉਹ ਵੀ ਨਹੀਂ ਪੂਰਾ ਪ੍ਰੋਪਰ ਲੱਗਣਾ। ਹਿਮਾਚਲ ਦੀਆਂ ਵੀ ਬੁਕਿੰਗ ਨਾਲ ਹੀ ਚੱਲਦੀਆਂ, ਕਿਉਂਕਿ ਜਿਹੜੇ ਲੋਕ ਦੂਰੋਂ ਆਉਂਦੇ ਨੇ, ਸਾਊਥ ਵੱਲੋਂ ਆਉਂਦੇ, ਉਹ ਫਿਰ ਐਤਕੀ ਉਹਨਾਂ ਨੇ ਕਿਤੇ ਵੀ ਨਹੀਂ ਜਾਣਾ। 10-10 ਦਿਨ ਦਾ ਟੂਰ ਕੈਂਸਲ ਹੋ ਜਾਵੇ, 4 ਮਹੀਨੇ ਦੀ ਆਸ ਹੁੰਦੀ ਆ, ਨੁਕਸਾਨ ਤਾਂ ਸਾਰਿਆਂ ਦਾ ਹੀ ਆਉਣਾ।
ਜਿਹੜਾ ਹਿਮਾਚਲ ਦਾ, ਜਿਹੜਾ ਤੁਸੀਂ ਵੀ ਗੱਲ ਕੀਤੀ ਸੀ, ਹਿਮਾਚਲ ਤੇ ਕਸ਼ਮੀਰ ਦਾ ਜਿਹੜਾ ਟੋਟਲ ਕਾਰੋਬਾਰ ਹੁੰਦਾ ਹੈ, ਇਹ ਸੇਮ ਡੇ 'ਚ ਹੀ ਹੁੰਦਾ ਹੈ?
ਸੇਮ ਟਾਈਮ, ਸੇਮ ਡੇ ਜੀ। ਮਈ, ਜੂਨ, ਜੁਲਾਈ ਇਹ ਛੁੱਟੀਆਂ ਹੀ ਹੁੰਦੀਆਂ 2-3 ਮਹੀਨੇ। ਸਾਊਥ 'ਚ ਛੁੱਟੀਆਂ ਪਹਿਲਾਂ ਹੋ ਜਾਂਦੀਆਂ, ਆਪਣੇ Punjab 'ਚ ਛੁੱਟੀਆਂ ਜਰਾ ਲੇਟ ਹੁੰਦੀਆਂ।
ਤੁਹਾਡੀ ਗੱਡੀ ਆਪਣੀ ਹੈ ਜਾਂ ਆਪਣੀ ਗੱਡੀ ਹੈ?
ਆਪਣੀ ਗੱਡੀ। ਹਾਂਜੀ।
ਤੇ ਫਿਰ ਕਿੰਨਾ ਕੁ ਨੁਕਸਾਨ ਹੋਏਗਾ? ਕੋਈ ਡਰਾਈਵਰ ਵੀ ਰੱਖਿਆ ਹੋਏਗਾ, ਉਹਦੀ ਤਨਖਾਹ ਵੀ ਨਿਕਲਣੀ ਮੁਸ਼ਕਿਲ ਹੋ ਸਕਦੀ ਹੈ।
ਉਹ ਤੇ ਹੈ ਹੀ ਹੈ ਜੀ, ਉਹ ਤਾਂ ਮੁਸ਼ਕਲ ਹੀ ਹੈ ਜੀ। ਹੁਣ ਦੋ ਦੋ ਤਿੰਨ ਤਿੰਨ ਬੁਕਿੰਗਾਂ ਰੈਗੂਲਰ ਸੀਗੀਆਂ, ਉਹ ਕੈਂਸਲ ਹੋ ਗਈਆਂ ਜੀ। ਇਹ ਤੇ
ਜੇ ਪੂਰੇ ਸਾਲ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਤੁਸੀਂ?
ਚਲੋ ਇਹ ਤਾਂ ਕੋਈ ਸਾਡਾ
ਨਹੀਂ, ਅੰਦਾਜ਼ਾ ਮਤਲਬ ਉਹ ਨਹੀਂ ਕਿ 9 ਮਹੀਨੇ 'ਚ ਕਿੰਨੇ ਕਮਾਉਂਦੇ ਹੋ ਤੇ 3 ਮਹੀਨੇ 'ਚ ਇਕੁਅਲ ਹੁੰਦੇ ਜਾਂ ਕਿੰਨਾ ਫਰਕ ਹੁੰਦਾ?
3 ਮਹੀਨੇ 'ਚ ਫਿਰ ਸੀਜ਼ਨ ਲੱਗਣਾ ਜੀ ਠੋਕ ਕੇ, ਉਹ ਤਾਂ ਵਧੀਆ ਲੱਗਦਾ ਨਾ 3 ਮਹੀਨੇ 'ਚ ਸੀਜ਼ਨ। ਜਿੱਦਾਂ ਸਰਦੀਆਂ ਨੂੰ ਦਿੱਲੀ ਦਾ NRI ਆਉਂਦੇ ਨੇ, ਹੁਣ ਤਾਂ ਕਈਆਂ ਨੇ ਤਾਂ NRIs ਨੂੰ ਇੰਨਾ ਡਰਾਇਆ ਹੋਇਆ ਕਿ ਉੱਥੇ ਟੈਕਸੀ ਵਾਲੇ ਲੁੱਟਦੇ ਨੇ, ਉਹ ਹੁਣ NRI ਆਪ ਡਰਦੇ ਬੱਸਾਂ 'ਚ ਆਉਣ ਲੱਗ ਪਏ, ਜਦ ਕਿ ਸਾਡੀਆਂ ਆਪਣੀਆਂ ਗੱਡੀਆਂ ਆਪ ਡਰਾਈਵ ਕਰਦੇ, ਵਧੀਆ ਮੁੰਡੇ ਨੇ ਸਾਡੇ ਕੋਲ, ਡਰਾਈਵਰ ਵੀ ਸਾਰੇ ਵਧੀਆ, ਫਿਰ ਵੀ NRI ਡਰਦੇ।
ਤੁਸੀਂ ਕਿੰਨੀਆਂ ਗੱਡੀਆਂ ਤੁਹਾਡੇ ਕੋਲ ਤੇ ਕਿੰਨੇ ਕੰਮ ਲੋਕ ਡਰਾਈਵਰ ਕੰਮ ਕਰ ਰਹੇ ਨੇ ਤੁਹਾਡੇ ਕੋਲ?
ਮੇਰੇ ਕੋਲ 20 ਕੁ ਗੱਡੀਆਂ ਹੈਗੀਆਂ ਅਤੇ ਇਸ ਟਾਈਮ ਆਹ ਦੇਖ ਲਓ, ਨਵੀਆਂ ਵਿਹਲੀਆਂ ਖੜ੍ਹੀਆਂ ਕੰਮ ਦੇ ਕਰਕੇ। ਆਹ ਇੱਕ ਨਵੀਂ ਗੱਡੀ ਕਢਾਈਆਂ ਦੋ, ਉਹਨਾਂ ਦੇ ਹਲੇ ਨੰਬਰ ਵੀ ਨਹੀਂ ਲਵਾਏ ਕਿਉਂਕਿ ਕੰਮ ਦਾ ਠੱਪ ਹੋ ਗਿਆ ਬਿਲਕੁਲ।
ਜ਼ਿਆਦਾਤਰ ਦੇਖਦੇ ਹਾਂ ਅਸੀਂ ਜਿਹੜੀ ਗੱਡੀ ਤੁਸੀਂ ਲੈਂਦੇ ਕਿਤੇ ਲੋਨ ਦੇ ਉੱਤੇ ਲੈਂਦੇ, ਲੋਨ ਦੀ ਕਿਸ਼ਤ ਨਿਕਲਣ ਦੇ ਚਾਂਸ ਹੈਗੇ?
ਨਹੀਂ, ਹਾਲੇ ਤਾਂ ਨਹੀਂ। ਹੁਣ ਕੰਮ ਹੀ ਨਹੀਂ ਹੈਗਾ ਤਾਂ ਕਿਸ਼ਤ ਕਿੱਥੋਂ ਨਿਕਲਣੀ ਹੈ ਪੱਲੇ? ਆਹ ਜਿਹੜੇ 2-3 ਮਹੀਨੇ ਹੁੰਦੇ ਨਾ, ਇਹ ਸਾਡੇ ਬੈਕਅਪ ਲਈ ਹੁੰਦੇ ਆ। ਜਿਹੜੇ ਇਸ ਤੋਂ ਅੱਗੇ 3 ਮਹੀਨੇ ਆ, ਇਹਨਾਂ ਤੋਂ ਬਾਅਦ ਉਹ ਮੰਦਾ ਹੁੰਦਾ ਆ ਅਤੇ ਆਹ ਜਿਹੜੀ ਬੈਕਅਪ ਕਰਨਾ ਸੀ ਅਸੀਂ, ਉਹ ਰਹਿ ਗਿਆ ਹੁਣ ਕੰਮ।
ਜਿਵੇਂ Punjab ਦੇ ਵਿੱਚੋਂ ਜਿਹੜੇ ਯਾਤਰੀ ਹੈ ਜਾਂ ਟੂਰਿਸਟ ਹੈ, ਹਿਮਾਚਲ ਜਾਂਦੇ ਨੇ, ਸ਼੍ਰੀਨਗਰ ਜਾਂਦੇ ਨੇ, J&K ਜਾਂਦੇ ਨੇ, ਇਸ ਤੋਂ ਇਲਾਵਾ ਹੋਰ ਵੀ ਸੂਬੇ ਜਿੱਥੇ ਜਾਂਦੇ, ਉੱਧਰ ਦਾ ਕਾਰੋਬਾਰ ਦਾ ਕੀ ਹੈ?
ਤਕਰੀਬਨ ਜਿਹੜੇ Punjab ਦੇ ਗਰਮੀਆਂ ਵਿੱਚ ਜਿਹੜਾ ਸੀਜ਼ਨ ਆ, ਉਹ ਸਿਰਫ ਹਿਮਾਚਲ, ਤੇ ਸ਼੍ਰੀਨਗਰ ਦਾ ਮੈਕਸਿਮਮ, ਬਹੁਤ ਘੱਟ ਲੋਕ ਜਿਹੜੇ ਉੱਤਰਾਖੰਡ ਜਾਂਦੇ।
ਉੱਤਰਾਖੰਡ ਕਿੰਨੇ ਕੁ ਲੋਕ ਜਾਂਦੇ ਨੇ?
ਉੱਤਰਾਖੰਡ ਆਪਣੇ ਇੱਥੋਂ ਨਹੀਂ ਜਾਂਦੇ, Punjab ਤੋਂ, ਦਿੱਲੀ ਦੁੱਲੀ ਤੋਂ ਉੱਤਰਾਖੰਡ ਦਾ ਕੰਮ ਚੱਲਦਾ ਜ਼ਿਆਦਾ।
ਉਹ ਕੰਮ ਤੁਹਾਡੇ ਕੋਲ ਨਹੀਂ ਹੈਗਾ?
ਉਹ ਨਹੀਂ, ਆਪਣੇ ਕੋਲ ਨਹੀਂ ਹੈਗਾ ਜੀ, ਉੱਤਰਾਖੰਡ ਦਾ ਨਹੀਂ। ਇੱਥੋਂ ਸ਼੍ਰੀਨਗਰ ਦਾ ਤੇ ਜਾਂ ਹਿਮਾਚਲ ਦਾ ਹੀ।
ਸ਼ਿਮਲਾ ਦੇ ਖਰਚੇ ਵੀ ਤੁਹਾਨੂੰ ਬਹੁਤ ਪੈਂਦੇ ਹੋਣਗੇ ਜਦੋਂ ਜਾਂਦੇ ਹੋ?
ਬਹੁਤ ਜ਼ਿਆਦਾ ਜੀ। ਸਾਨੂੰ ਹਿਮਾਚਲ 'ਚ ਬਹੁਤ ਜ਼ਿਆਦਾ ਤੰਗੀ। ਮੈਂ ਤਾਂ ਸੀਐਮ ਸਾਹਿਬ ਨੂੰ, ਹਿਮਾਚਲ ਵਾਲਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਨੀ ਚਾਹੁੰਦਾ ਕਿ ਪਲੀਜ਼ ਚਲਾਨ ਘਟਾਉਣ, ਉਹ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਂਦੇ।
ਜੀ, ਚਲਾਨ ਕਾਹਦੇ ਹੁੰਦੇ ਨੇ?
ਚਲਾਨ ਅਨਨਸੈਸਰੀ, ਜਿੱਦਾਂ ਗੱਡੀ ਜਾਂਦੀ ਹੈ ਹਿਮਾਚਲ ਜਾਂਦੇ ਹੀ ਜਗ੍ਹਾ ਜਗ੍ਹਾ 'ਤੇ ਘੇਰ ਲੈਂਦੇ ਪੁਲਿਸ ਵਾਲੇ। ਤੇ ਉਸ ਤੋਂ ਬਾਅਦ ਕਦੀ ਕੋਈ ਚੀਜ਼ ਮੰਗਦੇ, ਕਦੀ ਕੋਈ ਡਰਾਈਵਰਾਂ ਕੋਲੋਂ। ਮੰਨ ਲਓ 3000 ਦਾ ਟ੍ਰਿਪ ਆ, 3-4 ਹਜ਼ਾਰ ਦਾ, ਤੇ 1000 ਕੁ ਰੁਪਏ ਦਾ ਚਲਾਨ ਕਟਾ ਲੈਂਦੇ ਆ। ਇਸ ਤਰ੍ਹਾਂ ਹੀ ਹੁਣ Punjab ਪੁਲਿਸ ਨੂੰ ਵੀ ਸਾਡੇ ਵੱਲੋਂ ਰਿਕੁਐਸਟ ਆ ਵੀ ਉਹ ਥੋੜ੍ਹਾ ਜਿਹਾ ਰਹਿਮ ਕਰਨ। ਉਹਨਾਂ ਨੇ ਵੀ ਹੁਣ ਇਹੋ ਹੀ ਕੰਮ ਫੜ ਲਿਆ। ਇੱਥੇ ਰਾਵਾਂ 'ਚ ਲਾਈਟਾਂ 'ਤੇ ਵੀ ਜਾਂਦੇ ਆ, ਉੱਥੇ ਵੀ ਚਲਾਨ ਕੱਟਦੇ ਆ। ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹਾ ਜਿਹਾ ਟੈਕਸੀ ਵਾਲਿਆਂ 'ਤੇ ਰਹਿਮ ਕਰਨ, ਚਲਾਨ ਨਾ
ਤੇ ਉੱਤਰਾਖੰਡ ਦੇ ਵਿੱਚ ਵੀ ਕੁਝ ਇਦਾਂ ਦਾ ਹੁੰਦਾ?
ਉੱਤਰਾਖੰਡ 'ਚ ਪ੍ਰੋਬਲਮ ਇਹ ਆ ਕਿ ਜਦੋਂ ਫਸਟ ਟਾਈਮ ਕਮਰਸ਼ੀਅਲ ਗੱਡੀ ਲੈ ਕੇ ਜਾਣਾ ਨਾ, ਪਹਿਲਾਂ ਤੇ ਉਹਨਾਂ ਨੇ ਇਹ ਕਹਿਣਾ ਕਿ ਆਪਣਾ ਲਾਇਸੈਂਸ ਨਵਾਂ ਬਣਵਾਓ, ਜਦ ਕਿ ਸਾਰਿਆਂ ਕੋਲੋਂ ਡਰਾਈਵਿੰਗ ਲਾਇਸੈਂਸ ਹੁੰਦਾ।
ਨਹੀਂ, ਲਾਇਸੈਂਸ ਨਵਾਂ ਦਾ ਮਤਲਬ ਕੀ?
ਉਹ ਕਹਿੰਦੇ ਸਾਡੇ ਉੱਤਰਾਖੰਡ ਵਿੱਚ ਆਣ ਕੇ ਨਵਾਂ ਡਰਾਈਵਿੰਗ ਲਾਇਸੈਂਸ ਬਣਾਓ, ਫੇਰ ਉੱਪਰ ਜਾਣਾ, ਫਿਰ ਗੱਡੀ ਪਾਸ ਕਰਾਓ।
ਚਾਰ ਧਾਮ ਦੀ ਯਾਤਰਾ।
ਚਾਰ ਧਾਮ ਦੀ ਯਾਤਰਾ ਜਦੋਂ ਜਾਣਾ ਫੇਰ।
ਨਹੀਂ, ਉਹ ਲਾਇਸੈਂਸ ਉਹ ਕਿੰਨੀ ਦੇਰ ਚ ਬਣੇਗਾ ਫਿਰ? ਤੋਂ ਟਾਈਮ ਹੋ ਜਾਂਦਾ ਤੁਹਾਡੇ ਕੋਲ?
ਉਹ
ਬਣਾ ਦਿੰਦੇ ਆ, 2 ਕੁ ਘੰਟੇ, 3 ਘੰਟੇ ਉੱਥੇ ਵੇਸਟ ਕਰਨੇ ਪੈਂਦੇ ਆ, ਹੈਨਾ। ਫਿਰ ਉੱਥੇ ਦੀ ਉਹ ਜਿਹੜੀ ਉੱਤਰਾਖੰਡ ਦੀ ਸਰਕਾਰ ਹੈ, ਹੈਨਾ, ਉਹ ਆਪ ਲਾਇਸੈਂਸ ਤੇ ਹਿੱਲ ਦਾ ਲਾਇਸੈਂਸ ਇਸ਼ੂ ਕਰਦੇ ਆ। ਫਿਰ ਉਸ ਤੋਂ ਬਾਅਦ ਸਾਨੂੰ ਜਾਣ ਦਿੰਦੇ ਉੱਧਰ ਨੂੰ। ਜੇ ਅਸੀਂ ਫਰਜ਼ ਕਰੋ ਅਸੀਂ ਹੇਮਕੁੰਟ ਸਾਹਿਬ ਵੀ ਜਾਣਾ ਵੇ, ਅਸੀਂ ਹਿੱਲ ਦਾ ਜਦ ਤੱਕ ਸਾਡੇ ਕੋਲ ਲਾਇਸੈਂਸ ਨਹੀਂ ਹੋਏਗਾ, ਤਦ ਤੱਕ ਸਾਨੂੰ ਜਾਣ ਨਹੀਂ ਦਿੰਦੇ ਉੱਤਰਾਖੰਡ ਵਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਨੁਕਸਾਨ ਹੁੰਦਾ?
ਉਹ ਫਿਰ ਜਦੋਂ ਹੁਣ ਗੱਡੀ ਇੱਕ ਵਾਰੀ ਖੜੀ ਹੋ ਗਈ ਉੱਥੇ, ਸਭ ਤੋਂ ਪਹਿਲਾਂ ਤਾਂ ਕਸਟਮਰ ਕਹਿੰਦਾ ਕਿ ਸਾਡੇ ਤੁਸੀਂ 3 ਤੋਂ 4 ਘੰਟੇ ਵੇਸਟ ਕੀਤੇ, ਕਿਉਂਕਿ ਉੱਥੇ ਕਿਊ ਲੱਗੀ ਹੁੰਦੀ। ਫਿਰ ਜਿਹੜੇ ਪੈਸੇ ਐਕਸਟਰਾ ਦੇਣੇ ਪੈਣੇ ਉਹ ਅਲੱਗ। ਘੱਟੋ ਘੱਟ ਵੀ ਇੱਕ ਗੱਡੀ ਦਾ 4000 ਤੋਂ ਜ਼ਿਆਦਾ ਰੁਪਈਆ ਉੱਥੇ ਲੱਗਦਾ।
4-5 ਹਜ਼ਾਰ ਰੁਪਏ ਖਰਚਾ ਆ ਜਾਂਦਾ।
ਬਿਲਕੁਲ, ਫਸਟ ਟਾਈਮ ਇੰਨਾ ਲੱਗਦਾ।
ਫਿਰ ਕਿੰਨੀ ਦੇਰ ਦਾ ਹੁੰਦਾ ਜਿਹੜਾ ਉਹ ਪਰਮਿਟ ਹੁੰਦਾ?
ਜਿੰਨੀ ਦੇਰ ਸੀਜ਼ਨ ਚੱਲਦਾ।
ਸੀਜ਼ਨ ਸੀਜ਼ਨ ਦੇ ਹਿਸਾਬ ਨਾਲ।
ਨਹੀਂ, 2 ਮਹੀਨੇ, 3 ਮਹੀਨੇ?
3 ਮਹੀਨੇ, 4 ਮਹੀਨੇ, ਬਸ ਉਹ ਉਹਨਾਂ ਦੀ ਮਰਜ਼ੀ ਆ, ਉਹ ਤੁਹਾਨੂੰ ਕਿੰਨੇ ਮਹੀਨੇ ਦਾ ਬਣਾ ਕੇ ਦਿੰਦੇ।
ਅੱਛਾ, ਇਹ ਵੀ ਉਹਨਾਂ ਦੀ ਮਰਜ਼ੀ ਹੈ।
ਹਾਂਜੀ, 4 ਮਹੀਨੇ ਦਾ ਬਣਾ ਦੇਣਾ, ਉਹਨਾਂ ਨੇ ਪੁੱਛਣਾ ਕਿੰਨੇ ਦਿਨ ਚੱਲਣਾ।
ਅੱਛਾ, ਜੇ ਸਵਾਰੀ ਤਾਂ ਸਿਰਫ ਇੱਕੋ ਹੀ ਮਿਲੀ ਕਿ ਉਸ ਤੋਂ ਬਾਅਦ?
ਫਿਰ ਉਹ ਖਤਮ ਜੀ, ਉਹ ਫਿਰ ਡੈਡ ਉਹ ਪਿਆ ਰਹਿੰਦਾ ਉੱਦਾਂ ਹੀ। ਜੇ ਸਵਾਰੀ ਨਾ ਮਿਲੀ ਤੇ ਉਹ ਤੁਹਾਡਾ ਵੇਸਟ।
ਵੇਸਟ ਆ ਪੈਸਾ।
ਫਸਟ ਟਾਈਮ ਬਹੁਤ ਪ੍ਰੋਬਲਮ ਹੁੰਦੀ ਤੇ ਉੱਪਰੋਂ ਕਸਟਮਰ ਕਿਸੇ ਵੇਲੇ ਹੁੰਦਾ, ਤੁਸੀਂ ਗਰਮੀ 'ਚ ਖੜੇ ਆ।
ਏਸੀ ਵੀ ਚਲਾ ਕੇ ਰੱਖਣਾ ਪੈਂਦਾ?
ਹਾਂ, ਏਸੀ ਵੀ ਹੁਣ 2 ਘੰਟੇ, 3 ਘੰਟੇ ਲਾ ਕੇ ਏਸੀ ਚਲਾ ਕੇ ਰੱਖੋ, ਉੱਪਰੋਂ ਕਸਟਮਰ ਖਿੱਝ ਜਾਂਦਾ, ਉਹ ਕਹਿੰਦਾ ਯਾਰ ਤੁਸੀਂ ਸਾਨੂੰ ਖਰਾਬ ਕਰਦੇ।
ਇਹ ਬਹੁਤ ਵੱਡੀ ਪ੍ਰੋਬਲਮ ਆ ਸਾਰੇ ਹੀ ਟੈਕਸੀ ਵਾਲਿਆਂ ਲਈ। ਜਦੋਂ ਫਸਟ ਟਾਈਮ ਜਾਂਦੇ, ਉਦੋਂ ਬਹੁਤ ਮੁਸ਼ਕਲ ਹੁੰਦੀ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਦੇਖਿਆ ਵੀ ਹੈ ਕਿ ਇਹ ਜਿਹੜੇ ਸਾਰੇ ਟੈਕਸੀਆਂ ਵਾਲੇ ਨੇ, ਜਿਹੜੇ ਪਿਛਲੇ ਲਗਭਗ 8-9 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਅਪ੍ਰੈਲ, ਮਈ, ਜੂਨ ਦਾ ਸੀਜ਼ਨ ਆਏਗਾ ਤੇ ਉਹ ਆਪਣਾ ਕਾਰੋਬਾਰ ਨੂੰ ਪ੍ਰਫੁੱਲਿਤ ਕਰਨਗੇ, ਜਿਹੜੀਆਂ ਗੱਡੀਆਂ ਉਹਨਾਂ ਨੇ ਲੋਨ ਤੇ ਲਿੱਤੀਆਂ ਉਹਨਾਂ ਦੇ ਲੋਨ ਉਤਾਰਨਗੇ, ਕਿਉਂਕਿ ਇਸ ਸੀਜ਼ਨ ਦੇ ਵਿੱਚ ਉਹ ਮੈਕਸਿਮਮ ਲੋਨ ਉਤਾਰ ਦਿੰਦੇ ਨੇ, ਉਸ ਤੋਂ ਬਾਅਦ 8-9 ਮਹੀਨੇ ਘਰ ਬੈਠ ਕੇ ਹੀ ਖਾਂਦੇ ਨੇ। ਤੇ ਸੋ ਉਹਨਾਂ ਨੂੰ ਚਿੰਤਾ ਸਤਾ ਰਹੀ ਹੈ ਕਿ ਜੋ Pahalgam ਦੇ ਵਿੱਚ ਹੋਇਆ, ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਹੋਇਆ, ਉਸ ਦਾ ਨੁਕਸਾਨ ਉਹਨਾਂ ਨੂੰ ਭੁਗਤਣਾ ਪੈ ਰਿਹਾ ਤੇ ਉਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਭਵਿੱਖ ਵਿੱਚ ਵੀ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਏਗਾ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, Jalandhar.